ਇਸੇ ਪ੍ਰਕਾਰ ਲੌਹੜੀ ਦੀ ਬਾਬਤ ਗ੍ਰੰਥੀ ਸਾਹਿਬ ਨੇ ਕਿਹਾ ਸੀ, ਲੌਹੜੀ ਦੀ ਬਾਬਤ ਸਾਧ ਸੰਗਤ ਜੀ ਉਹ ਵਿਚਾਰ ਹੈ ਕਿ ਭਗਤ ਪ੍ਰਹਿਲਾਦ ਜੀ ਜਿਹੜੇ ਸਨ, ਇਹਨਾਂ ਦੇ ਤਾਈਂ ਅੱਗੇ ਪ੍ਰਸੰਗ ਆਵੇਗਾ ਬਾਣੀ ਵਿੱਚ ਵੀ, ਕੋਠੇ ਵਿੱਚ ਬੰਦ ਕਰਕੇ ਰੱਖਿਆ। ਫਿਰ ਅਹੋਰੀ ਇਹਦੀ ਮਾਂ ਭੂਆ ਸੀ ਜਿਹੜੀ ਪ੍ਰਹਿਲਾਦ ਦੀ, ਹਰਨਾਕਸ਼ ਦੀ ਭੈਣ ਸੀ, ਉਸ ਨੇ ਕਿਹਾ ਕਿ ਤੁਸੀਂ ਬਾਹਲਾ ਯਤਨ ਨਾ ਕਰੋ, ਮੈਂ ਇਸ ਲੜਕੇ ਨੂੰ ਸੂਰਜ ਦੇ ਕੋਲੋਂ ਮੈਂ ਤਪੱਸਿਆ ਕਰਕੇ ਇਹ ਵਰ ਪ੍ਰਾਪਤ ਕੀਤਾ, ਮੈਨੂੰ ਇੱਕ ਚਾਦਰ ਮਿਲੀ ਹੋਈ ਹੈ, ਉਹ ਚਾਦਰ ਮੈਂ ਆਪਦੇ ਉੱਤੇ ਲੈ ਲੈਂਦੀ ਹਾਂ, ਮੈਨੂੰ ਅੱਗ ਨਹੀਂ ਸਾੜ ਸਕਦੀ ਤੇ ਜਿਹੜਾ ਪਦਾਰਥ ਮੈਂ ਫੜ ਲਵਾਂ ਉਹ ਸੜ ਜਾਂਦਾ। ਇਹ ਮੈਂ ਇਸ ਬੱਚੇ ਨੂੰ ਸਾੜ ਦਿੰਦੀ ਹੈ, ਉਹ ਸੂਰਜ ਦੇ ਵਰ ਨਾਲ ਮੈਂ ਚਾਦਰ ਉੱਤੇ ਮੇਰੇ ਆ ਜਾਏਗੀ। ਇਹ ਸੁਣ ਕੇ ਹਰਨਾਕਸ਼ ਨੇ ਕਿਹਾ ਚੰਗਾ ਤੂੰ ਇਹ ਕਰ। ਇਹ ਲੌਹੜੀ ਵਾਲੇ ਦਿਨ ਸਾਧ ਸੰਗਤ ਜੀ, ਇਹ ਜਿਹੜੀ ਹੋਰੀ ਸੀ, ਇਸ ਪ੍ਰਹਿਲਾਦ ਭਗਤ ਨੂੰ ਕੁੱਛੜ 'ਚ ਲੈ ਕੇ ਅੱਗ ਦੀਆਂ ਜਿਵੇਂ ਧੂਣੀਆਂ ਲੋਕ ਲਾਉਂਦੇ ਆ, ਇਹ ਅੱਗ ਦੇ ਢੇਰ ਵਿੱਚ ਬਹਿ ਗਈ ਸੀ। ਜਿਸ ਵੇਲੇ ਬੈਠ ਗਈ, ਭਗਤ ਦੀ ਮਹਾਰਾਜ ਨੇ ਰੱਖਿਆ ਕਰਨੀ ਸੀ, ਰੋਮ ਨੂੰ ਵੀ ਸੇਕ ਨਹੀਂ ਸੀ ਲੱਗਣ ਦੇਣਾ। ਉਹ ਹਵਾ ਦੇ ਨਾਲ ਉੱਡ ਕੇ ਜਿਹੜੀ ਚਾਦਰ ਸੀ ਪ੍ਰਹਿਲਾਦ ਤੇ ਪੈ ਗਈ। ਪ੍ਰਹਿਲਾਦ ਦਾ ਰੋਮ ਨਾ ਸੜਿਆ ਤੇ ਹੋਰੀ ਸੜ ਗਈ। ਉਹ ਸੜਦੀ ਵੀ ਇੰਨਾ ਚਿਰ ਚਿਖਾ ਜਿਹੜੀਆਂ ਹੋਲੀਆਂ ਜਿਹੜੀਆਂ ਮਨਾਉਂਦੇ ਆ ਨਾ, ਉਹਦੇ ਮਰਨ ਦੀ ਖੁਸ਼ੀ ਹਿੰਦੂ ਮਨਾਉਂਦੇ ਆ। ਸੋ ਉਸ ਵੇਲੇ ਖੇਹ ਸੁਆਹ ਉਡਾਉਣਾ, ਰੰਗ ਆਦਿਕ ਪਾਉਣਾ, ਇਹ ਖੁਸ਼ੀਆਂ ਮਨਾਉਂਦੇ ਆ। ਇੰਨਾ ਚਿਰ ਉਹ ਚਿਖਾ 'ਚ ਸੜਦੀ ਰਹੀ ਸੀ। ਇਹ ਹੋਰੀਆਂ ਤੇ ਲੌਹੜੀ ਉਦਣ ਤੋਂ ਇਹ ਮੁੰਡਿਆਂ ਦਾ ਗੁੜ ਜਿਹੜੇ ਲੋਕ ਵੰਡਦੇ ਆ, ਉਹ ਸੁੱਖ ਮਨਾਉਂਦੇ ਵੀ ਸਾਡਾ ਮੁੰਡਾ ਬਚ ਗਿਆ, ਪ੍ਰਹਿਲਾਦ ਬਚਿਆ ਸੀ। ਉਹ ਪ੍ਰਹਿਲਾਦ ਦੇ ਬਚਣ ਤੋਂ ਉਦਣ ਤੋਂ ਇਹ ਵਰ੍ਹੇਗੰਢ ਪ੍ਰਹਿਲਾਦ ਉਸ ਦਿਨ ਅੱਗ 'ਚੋਂ ਬਚ ਗਿਆ ਸੀ। ਇਹ ਲੋਕ ਆਪਦੇ ਨਵੇਂ ਜਿਨ੍ਹਾਂ ਦੇ ਪੁੱਤਰ ਪੈਦਾ ਹੁੰਦੇ ਹੈ, ਉਹਨਾਂ ਦੀਆਂ ਮਠਿਆਈਆਂ ਜਾਂ ਗੁੜ ਆਦਿਕ ਵੰਡਦੇ ਹੈ। ਉਦੋਂ ਦਾ ਇਹ ਰਿਵਾਜ ਚੱਲਿਆ ਹੋਇਆ। ਸਾਧ ਸੰਗਤ ਜੀ, ਭਗਤ ਪ੍ਰਹਿਲਾਦ ਦੀ ਸੱਚੇ ਪਾਤਸ਼ਾਹ ਰੱਖਿਆ ਕੀਤੀ ਸੀ। ਉਹ ਲੌਹੜੀ ਦੀ ਯਾਦਗਾਰ ਦਿਨ ਸਮਝਣਾ ਚਾਹੀਦਾ ਹੈ। ਇਸ ਪ੍ਰਕਾਰ ਇੰਨੇ ਕੁ ਅੱਖਰਾਂ ਤੋਂ ਆਪ ਜੀ ਪ੍ਰਵਾਨ ਕਰਨਾ। ਹੁਣ ਕੀਰਤਨ ਦਾ ਸਮਾਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।